अमृतसर विखे संविधान निर्माता बाबा साम अंबेडकरश नहर की योग अगवाई चारती आम जनता पार्टी ने उनती जनवरी बंद कौल से कपूरथला शहर मुकम्मल बंद रखा इस मौके शहर के दुकानदार व्यापारिक अदार् ने अपन दुकाना दफ्तर बंद रख के ਬੰਦੀ ਕਾਲ ਨੂੰ ਆਪਣਾ ਸਮਰਥਨ ਦਿੱਤਾ ਇਸ ਮੁਕੇ ਬਾਬਾ ਮਹਾਨਾਥ ਢੁਲੋਵਾਲ ਜਿਲ੍ਹਾ ਪ੍ਰਧਾਨ ਸੰਤੋਖ ਸਿੰਘ ਗੁਰਪ੍ਰੀਤ ਸਿੰਘ ਸੀਨੀਅਰ ਅਗੂ ਲਵ ਸਿੰਘ ਸੀਨੀਅਰ ਅਗੂ ਸੋਨੂ ਓਜਲਾ ਸੀਨੀਅਰ ਅਗੂ ਜਸਵੰਤ ਸਿੰਘ ਦਲਜੀਤ ਸਿੰਘ ਮੁਖਤਿਆਰ ਸਿੰਘ ਜੈਲਾ ਸਤਵਾਲ ਆਦਿ ਵੱਡੇ ਗਿਣਤੀ ਚ ਪਾਰਟੀ ਵਰਕਰ ਹਾਜ਼ਰ ਨੇ ਇਹ ਜੀ ਜਿਹੜਾ ਅੰਮਰਸਰ ਦੇ ਵਿੱਚ ਡਾਕਟਰ 바ਵਾ ਸਾਹਿਬ ਮੇਡਕਾਰ ਦੀ ਮੂਰਤੀ ਦੇ ਨਾਲ ਛੇੜਛੜ ਹੋਈ ਜਿਹੜੀ ਭੰਨ ਤੋੜ ਕੀਤੀ ਆ ਉਹ ਬਹੁਤ ਹੀ ਨਿੰਦਣਯੋਗ ਗੱਲ ਆ ਜੀ ਉਹਦਾ ਕਰਕੇ ਹੀ ਪੂਰੇ ਸਮਾਜ ਦੇ ਵਿੱਚ ਰੋਸ ਆ ਇਸ ਕਰਕੇ ਜਿਹੜਾ ਕਪੂਰਥਲਾ ਅੱਜ ਬੰਦ ਕੀਤਾ ਗਿਆ ਅਸੀਂ ਇਹਨਾਂ ਦੇ ਨਾਲ ਆ ਸਾਰੇ ਸਮਾਜ ਦੇ ਨਾਲ ਅਸੀਂ ਵੀ ਆਏ ਹੋਏ ਆ ਤੇ ਇਸ ਕਰਕੇ ਕਪੂਰਥਲਾ ਜਿਹੜਾ ਬੰਦ ਕੀਤਾ ਗਿਆ ਸ਼ਾਇਦ ਬਾਬਾ ਜੀ ਦੇਖਿਆ ਜਾ ਰਿਹਾ ਪਿੱਛੇ ਦਿਲਾ ਦੋ ਕਦੀਸ਼ ਜੀ ਗੁਰੂ ਗ੍ਰੰਥ ਸਾਹਿਬ ਦੀ ਬਿਦੇਵੀ ਕੀਤੀ ਜਾਂਦੀ ਕਦੀ ਵਾਲਮੀ ਮਹਾਰਾਜ ਰੂਪ ਦੀ ਕਦੀ ਬਾਬਾ ਸਾਹਿਬ ਦੀ ਮੂਰਤੀ ਨਾਲ ਉਰਬਾਂ ਦੇ ਖੋਤੇ ਲੋਗ ਜਿਹੜੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ ਇਹ ਕੋਈ ਸ਼ਰਾਰਤੀ ਅੰਸਰ ਹੈ ਜੀ ਇਹ ਤੇ ਸਰਕਾਰ ਨੂੰ ਹੁਣ ਚਾਹੀਦਾ ਜੀ ਉਹਨਾਂ ਦਾ ਪਤਾ ਕਰਨਾ ਜਿਹੜੇ ਵੀ ਇਦਾਂ ਕਰਦੇ ਆ ਕਦੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਦੀ ਬਾਬਾ ਸਾਹਿਬ ਮੂਰਤੀ ਦੇ ਨਾਲ ਉਹਨਾਂ ਦੀ ਬੇਅਦਬੀ ਜਾਂ ਹੋਰ ਧਰਮਾਂ ਬਾਰੇ ਕੋ ਮਾੜਾ ਚੰਗਾ ਬੋਲਿਆ ਜਾਂਦਾ ਹੈ ਇਹ ਸ਼ਰਾਰਤੀ ਅੰਸਰ ਇਹਦੇ ਪਿੱਛੇ ਜੋ ਵੀ ਇਹਦੀ ਬੈਕਗ੍ਰਾਉਂਡ ਹੈ ਤੇ ਸਰਕਾਰ ਨੂੰ ਹੁਣ ਚਾਹੀਦਾ ਜੀ ਸਰਕਾਰ ਇਹਦੀ ਬੈਕਗ੍ਰਾਉਂਡ ਦੇਖੇ ਔਰ ਇਹਨਾਂ ਲੋਕਾਂ ਨੂੰ ਨਾਥ ਪਾਈ ਜਾਵੇ ਜੀ ਬਾਬਾ ਤਾਂ ਲੱਗਦਾ ਜਿੰਦਾ ਦੇ ਜਿਹੜੇ ਗੂ ਗਰਮ ਕਰਨ ਵਾਲੇ ਲੋਕ ਆ ਇਹਨਾਂ ਤੇ ਕੋਈ ਸਖਤ ਤੋਂ ਸਖਤ ਤਾਰਾ ਲਾਣੀ ਚਾਹੀਦੀ ਆ ਜਾਂ ਸਖਤ ਕਾਨੂੰਨ ਬਣਨਾ ਚਾਹੀਦਾ ਵਾ ਬਿਲਕੁਲ ਜੀ ਸਖਤ ਤੋਂ ਸਖਤ ਕਾਨੂੰਨ ਬਣਨਾ ਚਾਹੀਦਾ ਜੀ ਪਹਿਲੇ ਤਾਂ ਦੇਖੋ ਜਿਸ ਤਰ੍ਹਾਂ ਵਿਦੇਸ਼ਾਂ ਦੇ ਵਿੱਚ ਜਿਹੜਾ ਵੀ ਕੋਈ ਗਲਤੀ ਕਰਦਾ ਬਹੁਤ ਜ਼ਿਆਦਾ ਸਖਤ ਕਾਨੂੰਨ ਬਣੇ ਹੋਏ ਆ ਜੀ ਗਲਤੀ ਕੋਈ ਕਰਦਾ ਹੀ ਨਹੀਂ ਉਹਨੂੰ ਮੌਤ ਦੀ سزا ਦਿੱਤੀ ਜਾਂਦੀ ਆ ਜੀ ਇਸ ਕਰਕੇ ਗਲਤੀ ਕੋਈ ਕਰਦਾ ਹੀ ਨਹੀਂ ਆਪਣੇ ਇੱਥੇ ਪੰਜਾਬ ਦੇ ਵਿੱਚ ਕੀ ਹੈ ਜੀ ਜੇ ਕੋਈ ਕੁਕਰਮ ਕਰਦਾ ਉਹਨੂੰ ਪੈਸਾ ਥੇਲਾ ਦੇ ਕੇ ਜਾਂ ਕਿਸੇ ਵੀ ਤਰੀਕੇ ਦੇ ਨਾਲ ਉਹਨੂੰ ਛੱਡ ਦਿੱਤਾ ਜਾਂਦਾ ਭਾਵੇਂ ਕੋ ਜਿੰਨਾ ਵੀ ਮਾੜਾ ਕੰਮ ਕਰ ਦਵੇ ਜੋ ਵੀ ਮਾੜਾ ਕੰਮ ਕਰ ਦਵੇ ਉਹਨੂੰ ਪੈਸਾ ਦੇ ਕੇ ਛੱਡਿਆ ਜਾਂਦਾ ਤੇ ਸਜ਼ਾ ਹੋਣੀ ਚਾਹੀਦੀ ਹੈ ਜੀ ਬਹੁਤ ਸਖਤ ਕਾਨੂੰਨ ਬਣਨੇ ਚਾਹੀਦੇ ਜਿਹਦੇ ਨਾਲ ਕੋ ਕਰਮ ਕੋਈ ਕਰੇ ਹੀ ਨਾ ਹੋਂ ਲਾਸਾ ਸਵਾਲ ਹੈ ਤੁਸੀਂ ਅੱਜ ਦੇ ਜਿਹੜਾ ਹੋਇਆ ਬੰਦ ਤੇ ਇਹਦੀ ਕਾਲ ਦੇ ਵਿਰੁੱਧ ਤੁਸੀਂ ਸਰਕਾਰ ਤੋਂ ਕੀ ਮੰਗ ਰੱਖਦੇ ਹੋ ਅਸੀਂ ਇਹ ਮੰਗ ਰੱਖਦੇ ਹਾਂ ਜੀ ਜਿਹੜਾ ਬਾਬਾ ਸਾਹਿਬ ਮੂਰਤੀ ਦੇ ਨਾਲ ਛੇੜਛਾੜ ਹੋਈ ਆ ਉਹ ਕਿਉਂ ਹੋਈ ਆ ਉਹ ਜਿਹੜੇ ਬੰਦੇ ਨੂੰ ਹੁਣ ਕਹਿੰਦੇ ਆ ਉਹ ਪਾਗਲ ਆ ਜਾਂ ਮੰਨ ਲਓ ਉਹਦੇ ਦਿਮਾਗ ਵਿੱਚ ਫਰਕ ਆ ਜਾਂ ਕੁਝ ਵੀ ਆ ਇਹ ਬਾਬਾ ਸਾਹਿਬ ਮੂਰਤੀ ਦੇ ਨਾਲ ਹੀ ਥੋੜੀ ਉਹਨੇ ਐਦਾਂ ਕਰਨਾ ਸੀਗਾ ਉਹ ਹੋਰ ਵੀ ਕਿਤੇ ਕਰ ਸਕਦਾ ਸੀਗਾ ਜ਼ਰੂਰੀ ਐਦਾਂ ਨਹੀਂ ਸੀ ਕਰਨਾ ਉਹਦੇ ਪਿੱਛੇ ਜਿਹੜੀ ਬੈਕਗ੍ਰਾਉਂਡ ਆ ਉਹਦਾ ਪਤਾ ਕੀਤਾ ਜਾਵੇ ਜੀ ਇਸ ਕਰਕੇ ਇਹ ਜਿਹੜਾ ਕਪੂਰਥਲਾ ਬੰਦ ਕੀਤਾ ਗਿਆ ਜੀ ਬਾਲੋ ਜਿਸ ਬਾਲਜੀ ਅੱਜ ਪੰਜਾਬ ਆਂਦਾ ਕਬੂਰਥਲਾ ਬੰਦ ਹੋਇਆ ਪਿਆ ਵਾ ਕੀ ਕਾਰਨ ਹੋਇਆ ਤੁਸੀਂ ਬੰਦ ਕਰਾ ਰਹੇ ਹੋ ਇਹ ਅੱਜ ਤੋਂ ਕੁਝ ਦਿਨ ਪਹਿਲਾਂ ਕੋਈ ਸ਼ਰਾਰਤੀ ਜਾਂਸਰਾਂ ਨੇ ਅੰਮ੍ਰਿਤਸਰ ਦੇ ਵਿੱਚ ਹਾਂਜੀ ਸਾਡੇ ਬਾਬਾ ਸਾਹਿਬ ਅਮੀਦਗਰ ਦੀ ਮੂਰਤੀ ਨਾਲ ਛੇੜਖਾਨੀ ਕੀਤੀ ਆ ਜਿਹਦੇ ਸਬੰਧ ਵਿੱਚ ਇਹਨਾਂ ਨੂੰ ਬੰਦ ਹੀ ਕਾਲ ਦਿੱਤੀ ਗਈ ਸੀਗੀ ਤੇ ਅਸੀਂ ਸ਼ਹਿਰ ਨਿਵਾਸੀਆਂ ਨੂੰ ਇਹ ਜਾਣਕਾਰੀ ਕਹਣਾ ਚਾਹੁੰਦੇ ਆ ਕਿ ਇਹ ਸਾਡੇ ਨਾਲ ਰਲ ਮਿਲ ਕੇ ਹੱਥ ਚੱਲਣ ਤਾਂ ਜੋ ਸਾਰਿਆਂ ਨੂੰ ਇਸ ਚੀਜ਼ ਦਾ ਜਾਨੀ ਅਨੁਭਵ ਹੋਵੇ ਪਤਾ ਲੱਗੇ ਵੀ ਅਸੀਂ ਕੀ ਕਰ ਰਹੇ ਆ ਗਲਤ ਕਰ ਰਹੇ ਆ ਜਾਂ ਸਹੀ ਕਰ ਰਹੇ ਆ ਤੁਹਾਨੂੰ ਕਿਸ ਤਰ੍ਹਾਂ ਦਾ ਰਿਸਪਾਂਸ ਮਿਲਿਆ ਲੋਕ ਕਿੰਦਾ ਸਾਥ ਦੇ ਰਹੇ ਸ਼ਹਿਰ ਦੇ ਸਾਡੇ ਨਾਲ ਪੂਰਾ ਸ਼ਹਿਰ ਐਸਲ ਸਾਥ ਦੇ ਰਿਹਾ ਵਾ ਠੀਕ ਹੈ ਜੀ ਹਾਂ ਜੀ ਤੇ ਸਾਰੇ ਜਿਹੜੇ ਬੰਦੇ ਨੇ ਇਹ ਕੰਮ ਕੀਤਾ ਵਾ ਉਸ ਕੋ ਪੂਰੀ ਜਾਣਕਾਰੀ ਲਈ ਜਾਵੇ ਵੀ ਇਹ ਕਿਹਦੀ ਸਾਜ਼ਿਸ਼ ਵਿੱਚ ਆ ਕੇ ਇਹ ਕੰਮ ਕੀਤਾ ਵਾ ਤਿੰਨ ਨੰਬਰ ਦੋ ਜੇ ਇਹ ਨਹੀਂ ਸਾਜ਼ਿਸ਼ ਦੇਂਦਾ ਉਹ ਤੇ ਐਨਐਸਏ ਲਾ ਕੇ ਤੇ ਉਹਨੂੰ ਸੁਰੱਖਿਆ ਦੇ ਪਿੱਛੇ ਛੁਟਾਇਆ ਜਾਵੇ ਗੁਰਪ੍ਰੀਤ ਜੀ ਅੱਜ ਪੰਜਾਬ ਬੰਦ ਦੀ ਕਾਲ ਤੇ ਤੁਸੀਂ ਕਬੂਰਥਲਾ ਬੰਦ ਕਰਾ ਰਹੇ ਹੋ ਕੀ ਕਾਰਨ ਹੋਇਆ ਵਾ ਇਹ ਕਾਰਨ ਹੈ ਜੀ ਜੋ ਅੰਮ੍ਰਿਤਸਰ ਦੇ ਵਿੱਚ ਕੁਝ ਦਿਨ ਪਹਿਲਾਂ ਡਾਕਟਰ ਸਾਹਿਬ ਦੀ ਮੂਰਤੀ ਨਾਲ ਸ਼ੇਰਖਾਨੀ ਕੀਤੀ ਗਈ ਆ ਉਸ ਦੇ ਰੋਸ ਵਿੱਚ ਅਸੀਂ ਇਹ ਅੱਜ ਕਪੂਰਥਲਾ ਬੰਦ ਕਰਾਇਆ ਆ ਔਰ ਹੋਰ ਸਮੇਂ ਦੇ ਵਿੱਚ ਅਸੀਂ ਜੇ ਉਹਨਾਂ ਸ਼ਰਾਰਤੀ ਅੰਸਰਾਤੇ ਨਹੀਂ ਨਕੇਲ ਕੱਸੀ ਗਈ ਅਸੀਂ ਪੰਜਾਬ ਬੰਦੀ ਕਾਲ ਵੀ ਦੇਵਾਂਗੇ ਪਾਰਟੀ ਦਫ਼ਤਰ ਬੈਠ ਕੇ ਉਹਦਾ ਵਿਚਾਰ ਵਟਾਂਦਰਾ ਕੀਤਾ ਜਾਵੇਗਾ ਉਲਵਾ ਸਮਝ ਪੰਜਾਬ ਬੰਦ ਦੀ ਕਾਲ ਵੀ ਦਵਾਂਗੇ ਜੀ ਗੁਰਪ੍ਰੀਤ ਜੀ ਤੁਸੀਂ ਇੱਕ ਸਸਤੀ ਆਗੂ ਹੋ ਤੁਸੀਂ ਕੀ ਸਮਝਦੇ ਹੋ ਸਮਝ ਸਮਝਦੇ ਕਦੀ ਗੁਰੂ ਗ੍ਰੰਥ ਸਾਹਿਬ ਦੀ ਬੇਦਵੀ ਕੀਤੀ ਜਾਂਦੀ ਕਦੀ ਬਾਬਾ ਸਾਹਿਬ ਦੀ ਤੇ ਕਿਹੜੇ ਲੋਕ ਹਨ ਜਿਹੜੇ ਤੇ ਇਸ਼ਾਰਤਾ ਕਰਦੇ ਹਨ ਦੇਖੋ ਜੀ ਇਹ ਉਹ ਸ਼ਰਾਪਤੀ ਅੰਸਰ ਜੋ ਹਰ ਵਾਲੇ ਇਹ ਸੋਚਦੇ ਨੇ ਕਿ ਪੰਜਾਬ ਦਾ ਮੋਲ ਖਰਾਬ ਹੋਵੇ ਕਦੇ ਗੁਰੂ ਗੰਸਾ ਨੂੰ ਥਾਲ ਬਣਾਇਆ ਜਾਂਦਾ ਆ ਕਦੇ ਬਾਲਿੰਗ ਮਾਰੇ ਸੂਪ ਸਾੜੇ ਜਾਂਦੇ ਆ ਕਦੀ ਬਾਬਾ ਸਾਹਿਬ ਦੀ ਮੂਰਤੀ ਸਾੜੀ ਜਾਂਦੀ ਆ ਇਹਨਾਂ ਦੇ ਉੱਤੇ ਸਮਾਜ ਬਿਲਕੁਲ ਹੀ ਜੜਾ ਆ ਉਹ ਕਤਾਈ ਨਹੀਂ ਕਰੂਗਾ ਔਰ ਅਸੀਂ ਸਰਕਾਰਾਂ ਤੋਂ ਹੀ ਮੰਗ ਕਰਦੇ ਆ ਇਹਨਾਂ ਨੂੰ ਜਲਦ ਤੋਂ ਜਲ ਨੱਥ ਪਾਈ ਜਾਵੇ ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਹਾਲਾਤ ਮਾੜੇ ਹੋ ਸਕਦੇ ਆ ਉਹਦੀ ਜ਼ਿੰਮੇਵਾਰੀ ਜਿਹੜੀ ਪੰਜਾਬ ਸਰਕਾਰ ਦੀ ਹੋਵੇਗੀ ਤਾਂ ਲੱਗਦਾ ਨਹੀਂ ਇਦਾਂ ਦੇ ਜਿਹੜੇ ਕੰਮ ਕਰਨ ਵਾਲੇ ਜਿਹੜੇ ਸ਼ਰਾਰਤੀ ਹੁੰਦੇ ਆ ਉਹਨਾਂ ਦੇ ਕੋਈ ਸਖਤ ਕਾਨੂੰਨ ਬਣਾਉਣਾ ਚਾਹੀਦਾ ਹਾਂਜੀ ਬਿਲਕੁਲ ਬਹੁਤ ਸਖਤ ਕਾਨੂੰਨ ਹੋਣਾ ਚਾਹੀਦਾ ਮੈਂ ਤਾਂ ਇਹ ਕਹਣਾ ਹੈ ਜਿਹੜੇ ਇਹੋ ਜਿਹੇ ਬੰਦੇ ਇਹਨਾਂ ਨੂੰ ਗੋਲੀ ਮਾਰ ਦੇਣੀ ਚਾਹੀਦੀ ਆ ਕਿ ਔਨ ਵਾਲੇ ਪਵਿੱਖ ਦੇ ਵਿੱਚ ਜਿਹੜੀ ਲੋਕਾਂ ਨੂੰ ਸਮਝਾ ਸਕੇ ਵੀ ਇਹ ਕੰਮ ਕਰਨ ਤੋਂ ਪਹਿਲਾਂ ਸੋਟੀਆਂ ਵੀ ਵਾਰ। ਹੁਣ ਤੁਹਾਡੀ ਕੀ ਮੰਗ ਹੈ ਜੀ? ਅਸੀਂ ਤੇ ਇਹ ਮੰਗ ਕਰਦੇ ਆਂ ਕਿ ਜਿਹੜੇ ਬੰਦਾ ਫੜਿਆ ਗਿਆ ਆ, ਉੱਤੇ ਜਿਹੜੀ ਕਾਨੂੰਨੀ ਕਾਰਵਾਈ ਹੋਣੀ ਆ, ਉਹਦੇ ਵਿੱਚ ਜਿਹੜੀਆਂ ਏਜੰਸੀਆਂ ਵਗਰ ਉਹਦੇ ਕੰਮ ਕਰੀਆਂ ਉਹਨਾਂ ਨੂੰ ਵੀ ਨੱਥ ਪਾਈ ਜਾਵੇ ਕਿ ਔਨ ਵਾਲੇ ਸਮੇਂ ਵਿੱਚ ਪੰਜਾਬ ਦੇ ਹਾਲਾਤ ਜਿਹੜੇ ਸੁਧਰ ਸਕਣ। ਜੈ ਭੀਮ ਜੈ ਭਾਰਤ ਮੇਰਾ ਨਾਮ ਪਰਮਜੀਤ ਸਿੰਘ। ਪ੍ਰੋਡਿਊਸਰ ਜੀ ਅੱਜ ਕਬੂਰਤਲਾ ਬੰਦ ਦੀ ਕਾਲ ਤੇ ਤੁਸੀਂ ਬੰਦ ਕਰਾ ਰਹੇ ਹੋ ਸ਼ਹਿਰ ਕੀ ਕਾਰਨ ਆ? ਕਾਨੂੰਨ ਦੇਖੋ ਸਾਡੇ ਬਾਬਾ ਸਾਹਿਬ ਬੇਰਕਰ ਦੇ ਜੋ ਬਹੁਤ ਘਟਿਆ ਗੱਲ ਹੈ ਜਿਹੜੀ ਇਹਨੇ ਮਤਲ ਜਿਹੜੀ ਪੰਜਾਬ ਬੰਦਰੀ ਕਾਲ ਤੇ ਜੋ ਉਥੇ ਅੰਮ੍ਰਿਤਸਰ ਦੇ ਵਿੱਚ ਹੋਇਆ ਹਾਲ ਸਾਹਿਬ ਬਾਬਾ ਸਾਹਿਬ ਦੀ ਆਪਣੇ ਸਰੂਪ ਤੇ ਉਹ ਅਸੀਂ ਇਸੇ ਕਰਕੇ ਜਿਹੜੀ ਆ ਆਪਣੇ ਬੰਦਰੀ ਕਾਲ ਦੇ ਉੱਤੇ ਅਸੀਂ ਅੱਜ ਜਿਹੜਾ ਸ਼ਹਿਰ ਦੇ ਵਿੱਚ ਵਕ ਵਕ ਸਾਰਿਆਂ ਲੋਕਾਂ ਨੂੰ ਅਪੀਲ ਕਰਨ ਡਏ ਆ ਹੱਥ ਜੋੜ ਕੇ ਕਿ ਸ਼ਹਿਰ ਜਿਹੜਾ ਬਿਲਕੁਲ ਸ਼ਾਂਤੀ ਮਹੀਨਾ ਬੰਦ ਹੋ ਜਾਵੇ ਤੇ ਜਿਹੜੇ ਲੋਕ ਆ ਉਹ ਸਾਡੀ ਅਪੀਲ ਨੂੰ ਸੁਣਨ ਤੇ ਸਾਡੇ ਨਾਲ ਜੁੜ ਕੇ ਤੇ ਜਿਹੜਾ ਇਹਦੇ ਉੱਤੇ ਐਨ ਐਨ ਐਸ ਆਈ ਜਿਹੜੀ ਲਾਗੂ ਕੀਤੀ ਜਾਵੇ ਅਸੀਂ ਆਪਣੀ ਸਰਕਾਰ ਤੋਂ ਸੇਮ ਭਗਵੰਤ ਮਾਨ ਸਾਹਬ ਤੋਂ ਇਹੀ ਮੰਗ ਕਰਦੇ ਆ ਕਿ ਤੇ ਵੱਤ ਵਦਤਾਵਾਂ ਲਾ ਕੇ ਤੇ ਪਰਚਾ ਕਰਕੇ ਇਹਨੂੰ ਸਲਾਖਾਂ ਦੇ ਪਿੱਛੇ ਸੱਟਿਆ ਜਾਵੇ